Punjab police ਨੇ ਬੱਬਰ ਖਾਲਸਾ ਦੇ ਦੋ ਮੋਡਿਊਲਾਂ ਦਾ ਕੀਤਾ ਪਰਦਾਫਾਸ਼। ਨਾਬਾਲਗ ਸਣੇ ਤੇਰਾਂ ਮੁਲਜ਼ਮ ਕੀਤੇ ਗ੍ਰਿਫਤਾਰ। ਮੁਲਜ਼ਮਾਂ ਕੋਲੋਂ ਗ੍ਰਨੇਡ, ਆਈਈਡੀ ਤੇ ਆਰਡੀਐਕਸ ਹੋਏ ਬਰਾਮਦ। ਅੰਮ੍ਰਿਤਸਰ 'ਚ ਲੱਖਾਂ ਦੀ ਡਰੱਗ ਮਨੀ ਦੇ ਨਾਲ ਪੁਲਿਸ ਮੁਲਾਜ਼ਮ ਗ੍ਰਿਫਤਾਰ। ਪੌਣੇ ਸੰਤਾਲੀ ਲੱਖ ਦੀ ਰਕਮ ਸਣੇ ਪੰਜ ਮੁਲਜ਼ਮ ਕਾਬੂ। ਲੁਧਿਆਣਾ ਦੇ ਵਿੱਚ ਤਾਇਨਾਤ ਸੀ ਮੁਲਜ਼ਮ ਕਾਂਸਟੇਬਲ। ਪੰਜਾਬ ਭਰ 'ਚ ਕਿਸਾਨਾਂ ਨੇ ਮੰਤਰੀਆਂ, ਵਿਧਾਇਕਾਂ ਦੇ ਖਿਲਾਫ ਖੋਲ੍ਹਿਆ ਮੋਰਚਾ। ਲੰਬੀ 'ਚ ਗੁਰਮੀਤ ਸਿੰਘ ਖੁੱਡੀਆਂ ਨੂੰ ਪਾਇਆ ਘੇਰਾ। ਅੰਮ੍ਰਿਤਸਰ ਦੇ ਪਿੰਡ ਉਤਰਾਏ ਕਲਾਂ 'ਚ ਮੰਤਰੀ ਧਾਲੀਵਾਲ ਦੇ ਖਿਲਾਫ ਪ੍ਰਦਰਸ਼ਨ। ਤਾਂ ਤਰਨਤਾਰਨ ਦੇ ਵਿੱਚ ਕਿਸਾਨਾਂ ਦੇ ਨਾਲ ਐਮਐਲਏ ਦਲਵੀਰ ਟੌਂਗ ਦੀ ਹੋਈ ਬਹਿਸ। ਸੇਲਮਪੁਰ ਕਤਲਕਾਂਡ ਦੇ ਵਿੱਚ ਲੇਡੀ ਡੌਨ ਜ਼ਿਕਰਾ ਤੋਂ ਪੁੱਛਗਿੱਛ ਦੇ ਦੌਰਾਨ ਵੱਡੇ ਖੁਲਾਸੇ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ, ਨਾਬਾਲਗ ਮੁੰਡਿਆਂ ਦੀ ਫੌਜ ਤਿਆਰ ਕਰ ਰਹੀ ਸੀ ਜ਼ਿਕਰਾ। ਹਾਸ਼ਿਮ ਬਾਬਾ ਦੀ ਪਤਨੀ ਯੁਵਾ ਦੀ ਬਾਉਂਸਰ ਸੀ ਲੇਡੀ ਡੌਨ। ਸੂਬੇ 'ਚ ਕਈ ਥਾਈਂ ਕਣਕ ਦੇ ਖੇਤਾਂ ਦੇ ਵਿੱਚ ਅੱਗ ਦੀਆਂ ਘਟਨਾਵਾਂ। ਮਾਨਸਾ ਦੇ ਪਿੰਡ ਭੈਣੀ ਬਾਗਾ ਦੇ ਵਿੱਚ ਪੰਦਰਾਂ ਏਕੜ ਕਣਕ ਅਤੇ ਨਾੜ ਸੜ ਕੇ ਹੋਇਆ ਸੁਆਹ। ਤਾਂ ਮੌੜ ਮੰਡੀ ਅਤੇ ਲੰਬੀ ਦੇ ਵਿੱਚ ਵੀ ਅੱਗ ਦੇ ਵਿੱਚ ਸੜੀ ਕਿਸਾਨਾਂ ਦੀ ਮਿਹਨਤ। ਕੇਜਰੀਵਾਲ ਦੀ ਬੇਟੀ ਦੇ ਵਿਆਹ ਸਮਾਗਮ 'ਚ ਸੀਐਮ ਮਾਨ ਦੇ ਡਾਂਸ ਤੇ ਸਿਆਸੀ ਘਮਸਾਨ। ਬਾਜਵਾ ਬੋਲੇ, ਜਦੋਂ ਰੋਮ ਸੜ ਰਿਹਾ ਸੀ ਤਾਂ ਨੀਰੋ ਵਜਾ ਰਿਹਾ ਸੀ ਬੰਸਰੀ। ਤਾਂ ਆਪ ਦਾ ਜਵਾਬ, ਨਿੱਜੀ ਸਮਾਗਮ ਦੀ ਵੀਡੀਓ ਤੇ ਸਿਆਸਤ ਕਰਨਾ ਠੀਕ ਨਹੀਂ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news eighteen punjab, ਮੈਂ ਹਾਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਵੱਡੀ ਖਬਰ ਤੋਂ। ਹਰਿਦੁਆਰ ਦੇ ਵਿੱਚ ਇੱਕ ਮਹਿਲਾ ਦਾ ਹਾਈ ਵੋਲਟੇਜ ਡਰਾਮਾ ਨਜ਼ਰ ਆਇਆ। ਹਾਈਵੇ ਤੇ ਖੜ ਕੇ ਗੱਡੀਆਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਅਚਾਨਕ ਗੱਡੀਆਂ ਰੁਕਣ ਦੇ ਕਾਰਨ ਕਈ ਵਾਹਨ ਆਪਸ ਦੇ ਵਿੱਚ ਟਕਰਾ ਜਾਂਦੇ ਨੇ। ਮਹਿਲਾ ਦੇ ਨਸ਼ੇ ਦੇ ਵਿੱਚ ਹੋਣ ਦੇ ਇਲਜ਼ਾਮ ਲਗਾਏ ਜਾ ਰਹੇ ਨੇ। ਥੋੜੀ ਦੇਰ ਦੇ ਬਾਅਦ ਸਕੂਟੀ ਤੇ ਬੈਠ ਕੇ ਮਹਿਲਾ ਨਿਕਲ ਜਾਂਦੀ ਹੈ। ਹਰਿਦੁਆਰ ਦੀਆਂ ਤੁਹਾਨੂੰ ਅਸੀਂ ਮੌਕੇ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਕਿ ਕਿਵੇਂ ਇੱਕ ਮਹਿਲਾ ਦੇ ਵੱਲੋਂ ਹਾਈ ਵੋਲਟੇਜ ਡਰਾਮਾ ਕੀਤਾ ਜਾਂਦਾ। ਹਾਈਵੇ ਤੇ ਖੜ ਕੇ ਗੱਡੀਆਂ ਨੂੰ ਉਸ ਦੇ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਅਚਾਨਕ ਗੱਡੀਆਂ ਰੁਕਣ ਦੇ ਕਾਰਨ ਕਈ ਵਾਹਨ ਆਪਸ ਦੇ ਵਿੱਚ ਟਕਰਾ ਜਾਂਦੇ ਨੇ, ਕਿਉਂਕਿ ਅਚਾਨਕ ਜੇਕਰ ਤੁਸੀਂ ਕਿਸੇ ਵਾਹਨ ਦੀ ਬ੍ਰੇਕ ਲਗਾਓਗੇ ਤੇ ਪਿੱਛੇ ਵਾਲੇ ਵਾਹਨ ਸੁਭਾਵਿਕ ਹੈ ਕਿ ਉਹਨਾਂ ਦੀ ਫਿਰ ਵਾਹਨਾਂ ਦੇ ਨਾਲ ਇੱਕ ਇੱਕ ਕਰਕੇ ਟੱਕਰ ਹੁੰਦੀ ਹੈ। ਤੇ ਇਸੇ ਤਰੀਕੇ ਦੀਆਂ ਤਸਵੀਰਾਂ ਜੋ ਕਿ ਹਰਿਦੁਆਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਮਹਿਲਾ ਦੇ ਹਾਈ ਵੋਲਟੇਜ ਡਰਾਮੇ ਦੇ ਕਾਰਨ ਵਾਹਨ ਆਪਸ ਦੇ ਵਿੱਚ ਟਕਰਾ ਜਾਂਦੇ ਨੇ। ਜਦੋਂ ਹਾਈਵੇ ਤੇ ਖੜ ਕੇ ਗੱਡੀਆਂ ਨੂੰ ਰੋਕਣ ਦੀ ਮਹਿਲਾ ਦੇ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਅਚਾਨਕ ਗੱਡੀਆਂ ਰੁਕਣ ਦੇ ਕਾਰਨ ਵਾਹਨਾਂ ਦੀ ਆਪਸ ਦੇ ਵਿੱਚ ਟੱਕਰ ਹੋ ਜਾਂਦੀ ਹੈ। ਪੂਰੀਆਂ ਤਸਵੀਰਾਂ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਮਹਿਲਾ ਦੇ ਨਸ਼ੇ ਦੇ ਵਿੱਚ ਹੋਣ ਦੇ ਜੋ ਕਿ ਇਲਜ਼ਾਮ ਲਗਾਏ ਜਾ ਰਹੇ ਨੇ। ਥੋੜੀ ਦੇਰ ਬਾਅਦ ਸਕੂਟੀ ਤੇ ਬੈਠ ਕੇ ਮਹਿਲਾ ਹਾਲਾਂਕਿ ਮੌਕੇ ਤੋਂ ਨਿਕਲ ਜਾਂਦੀ ਹੈ, ਪਰ ਸਵਾਲ ਇਹ ਹੈ ਕਿ ਜਿਹੜੇ ਵਾਹਨ ਆਪਸ ਦੇ ਵਿੱਚ ਟਕਰਾਏ, ਜੋ ਵਾਹਨਾਂ ਦਾ ਇੱਕ ਦੂਜੇ ਦੇ ਨਾਲ ਟੱਕਰ ਹੋਣ ਦੇ ਕਾਰਨ ਜੋ ਨੁਕਸਾਨ ਹੋਇਆ, ਆਖਰਕਾਰ ਉਸ ਦੇ ਲਈ ਜ਼ਿੰਮੇਵਾਰ ਕੌਣ ਹੈ? ਪੂਰੀਆਂ ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ ਕਿ ਤਸਵੀਰਾਂ ਦੇ ਵਿੱਚ ਰੋਡ ਤੇ ਚੱਲਦੀ ਇੱਕ ਮਹਿਲਾ ਨਜ਼ਰ ਆ ਰਹੀ ਹੈ। ਇਸੇ ਦੌਰਾਨ ਹੀ ਇੱਕ ਗੱਡੀ ਨੂੰ ਉਸ ਦੇ ਵੱਲੋਂ ਰੋਕਿਆ ਜਾਂਦਾ ਹੈ ਤੇ ਗੱਡੀ ਚਾਲਕ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ। ਤੇ ਜਦੋਂ ਗੱਡੀ ਚਾਲਕ ਗੱਡੀ ਨੂੰ ਰੋਕਦਾ ਤੇ ਇਸੇ ਦੌਰਾਨ ਜੋ ਪਿੱਛੇ ਵਾਹਨ ਆ ਰਹੇ ਸਨ ਉਹਨਾਂ ਦੀ ਇੱਕ ਇੱਕ ਕਰਕੇ ਬਾਕੀ ਗੱਡੀਆਂ ਦੇ ਨਾਲ ਟੱਕਰ ਹੋ ਜਾਂਦੀ ਹੈ।
बंद कर ले, बंद कर ले, बंद कर ले, पता नहीं क्या है, पागल है ये।
ਰੁਖ ਕਰਾਂਗੇ ਅਗਲੀ ਖਬਰ ਦਾ। ਕਰਨਾਲ ਦੇ ਵਿੱਚ ਪਾਣੀਪਤ ਪੁਲਿਸ ਤੇ ਫਾਇਰਿੰਗ ਹੋਈ ਹੈ। ਬੈਟਰੀਆਂ ਚੋਰੀ ਕਰਕੇ ਪਿਕਅਪ ਦੇ ਵਿੱਚ ਫਰਾਰ ਹੋ ਰਹੇ ਸੀ। ਯੂਪੀ ਦੇ ਵਿੱਚ ਮਨੂਗੜੀ ਪਿੰਡ ਦੇ ਖੇਤਾਂ 'ਚ ਗੱਡੀ ਪਲਟੀ ਹੈ। ਪੁਲਿਸ ਨੇ ਪਿੱਛਾ ਕਰਕੇ ਦੋ ਬਦਮਾਸ਼ਾਂ ਨੂੰ ਕਾਬੂ ਕੀਤਾ। ਬਦਮਾਸ਼ਾਂ ਦੇ ਬਾਕੀ ਸਾਥੀ ਮੌਕੇ ਤੋਂ ਫਰਾਰ ਹੋ ਗਏ ਨੇ। ਦੋਹਾਂ ਮੁਲਜ਼ਮਾਂ ਤੇ ਪਾਣੀਪਤ ਵਿੱਚ ਕਈ ਮਾਮਲੇ ਦਰਜ ਨੇ। ਤਾਂ ਕਰਨਾਲ ਦੇ ਵਿੱਚ ਪਾਣੀਪਤ ਪੁਲਿਸ ਤੇ ਫਾਇਰਿੰਗ ਹੋਈ ਹੈ। ਬੈਟਰੀਆਂ ਚੋਰੀ ਕਰਕੇ ਦਰਅਸਲ ਇਹ ਮੁਲਜ਼ਮ ਜੋ ਕਿ ਪਿਕਅਪ ਦੇ ਵਿੱਚ ਮੌਕੇ ਤੋਂ ਫਰਾਰ ਹੋ ਰਹੇ ਸਨ। ਯੂਪੀ ਦੇ ਮਨੂਗੜੀ ਪਿੰਡ ਦੇ ਖੇਤਾਂ ਦੇ ਵਿੱਚ ਅਚਾਨਕ ਇਹਨਾਂ ਦੀ ਗੱਡੀ ਪਲਟੀ। ਪੁਲਿਸ ਨੇ ਪਿੱਛਾ ਕਰਕੇ ਦੋ ਬਦਮਾਸ਼ਾਂ ਨੂੰ ਹਾਲਾਂਕਿ ਕਾਬੂ ਕਰ ਲਿਆ। ਬਦਮਾਸ਼ਾਂ ਦੇ ਬਾਕੀ ਸਾਥੀ ਮੌਕੇ ਤੋਂ ਫਰਾਰ ਹੋ ਗਏ ਨੇ। ਦੋਹਾਂ ਮੁਲਜ਼ਮਾਂ ਤੇ ਪਾਣੀਪਤ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਕਈ ਮਾਮਲੇ ਦਰਜ ਨੇ।
हमारी अभी बात उनसे हुई है, ज़्यादा बातचीत नहीं हुई। इनके दो आदमी इंजर्ड हैं, ये अस्पताल में एडमिट है, इतना ही बता सकते। और और ये बैटरी चोर बताए जा रहे हैं।
चोर थे ये बता रहे हैं, तो पुलिस पे भी गोली चलाई है इन्होंने, तो इनको गोली तो नहीं लगी, गाड़ी पलटने से घायल हुए।
हाँ, इन्होंने पुलिस पर गोली चलाई बता रहे हैं। गाड़ी पलटने से चोट लगी है। तो वो मंगलोरा चौकी नहीं जो अपनी मधुबन थाने की, वहाँ हुई है घटना।
ये मंगलोरा के पास हुआ सर जी, ये भाग रहे थे वहां से।
ये पुलिस ने नाकाबंदी कर रखी थी। इन्होंने पहले तो गाड़ी की सीधी टक्कर बैरिकेटा में मारी, फिर पुलिस ने पुलिस ने रुकवाने का प्रयास करा, पुलिस की तरफ गाड़ी सीधी कर दी, फिर पुलिस ने फायर करे दी, गाड़ी के टायर में लगने के कारण पलट गई गाड़ी। इन्हें फिर पुलिस पर पथराव और गोली दोनों काम करे।
पानीपत पुलिस की सी आई ए थी।
पानीपत चाहिए टू थी।
ये जी पानीपत सी आई ए में थे, उनका मुखबरी मिली थी कि कोई चोर है जो पानीपत में वांछित है, ये चोर पूरा है जो असलम है, इसके खिलाफ पानी पानीपत में कई मुकदमे हैं। वो मुखबर ने बताया कि वे इधर से यूपी की तरफ जाएगा, तो उन्होंने उनका पीछा किया। पहले उनके ऊपर पुलिस के ऊपर पथराव किया, तो आगे नाकाबंदी की थी, नाकाबंदी तोड़ के पुलिस पे फायर करे, पानीपत पुलिस पे इन्होंने। तो पुलिस ने फिर इनके टायरों में फायर करे हैं, तो फिर वो आगे जाके भाग के पकड़े हैं पुलिस को।
ਰੁਖ ਕਰਾਂਗੇ ਅਗਲੀ ਖਬਰ ਦਾ। ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਬਠਿੰਡਾ ਦੇ ਏਮਜ਼ ਹਸਪਤਾਲ ਪਹੁੰਚੇ। ਇਸ ਮੌਕੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਕਿਹਾ ਕਿ ਪੰਜਾਬ ਦੇ ਵਿੱਚ ਨਸ਼ਿਆਂ ਦਾ ਮੁੱਦਾ ਬਹੁਤ ਜ਼ਿਆਦਾ ਫੈਲਿਆ ਹੋਇਆ ਹੈ, ਇਸ ਕਾਰਨ ਬਹੁਤ ਸਾਰੇ ਪਰਿਵਾਰ ਰੁੜ ਰਹੇ ਨੇ। ਉਹਨਾਂ ਕਿਹਾ ਕਿ ਪਰਿਵਾਰਾਂ ਦੇ ਦਰਦ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ। ਸਿਰਫ ਪ੍ਰਚਾਰ ਕਰਨ ਦੇ ਨਾਲ ਕੁਝ ਨਹੀਂ ਹੋਵੇਗਾ, ਰੋਜ਼ਗਾਰ ਪ੍ਰਦਾਨ ਕਰਨਾ ਵੀ ਬਹੁਤ ਜ਼ਰੂਰੀ ਹੈ।
उत्तर क्षेत्र की ये वर्कशॉप यहाँ हुई है और इसके जितने भी एक्सपर्ट डॉक्टर हैं देश भर के, वो सब लोग भी आए हैं। और यहाँ जो सर्जरी कर रहे हैं वो वर्चुअल जो है ना, देश के बाकी सारे डॉक्टर भी देख करके इससे सीखने का। और मैं सोचता हूँ कि यूरोलॉजी के अंदर जो है ना, हर व्यक्ति को कोई न कोई किडनी में या कहीं न कहीं स्टोन की तकलीफ होती ही है। तो एक तो इसकी सर्जरी इतनी आसान हो गई कि वो उतना चीरना फाड़ना नहीं पड़ता, उसका डायरेक्ट भी ड्रिलिंग करके भी निकाल लेते हैं। और सबसे बड़ा यह है कि ये एम्स उन्नीस में बना, दो हज़ार में, और इतना जल्दी इसने किडनी ट्रांसप्लांट के बारे में भी अपने आप को इक्विप कर लिया, क्योंकि इससे पहले पीजीआई में केवल था, अब पंजाब में ये दूसरा सेंटर बन गया। कभी।
ਐਤਵਾਰ ਨੂੰ ਮੋਹਾਲੀ ਦੇ ਮੁੱਲਾਂਪੁਰ ਸਟੇਡੀਅਮ ਦੇ ਵਿੱਚ ਮੌਜੂਦਾ ਆਈਪੀਐਲ ਸੀਜ਼ਨ ਦਾ ਆਖਰੀ ਮੈਚ ਖੇਡਿਆ ਜਾਵੇਗਾ। ਪੰਜਾਬ ਕਿੰਗਜ਼ ਅਤੇ ਰਾਇਲ ਚੈਲੰਜਰ ਬੈਂਗਲੁਰੂ ਦੀ ਟੀਮ ਦੇ ਵਿਚਾਲੇ ਹੋਣ ਵਾਲੇ ਇਸ ਮੈਚ ਤੋਂ ਪਹਿਲਾਂ ਦਰਸ਼ਕਾਂ ਦੇ ਵਿੱਚ ਰੋਮਾਂਚ ਸਿਖਰਾਂ ਤੇ ਨਜ਼ਰ ਆ ਰਿਹਾ ਹੈ ਤੇ ਨਾਲ ਹੀ ਮੁੰਬਈ ਤੋਂ ਇੱਕ ਸ਼ਖਸ ਜਰਸੀਆਂ ਵੇਚਣ ਦਾ ਕੰਮ ਕਰ ਰਿਹਾ ਹੈ। ਗਿਆਸੂਦੀਨ ਖਾਨ ਨਾਮ ਦੇ ਇਸ ਸ਼ਖਸ ਨੇ ਪਹਿਲਾਂ ਦੋ ਹਜ਼ਾਰ ਅਠਾਰਾਂ ਤੋਂ ਮੋਹਾਲੀ ਦੇ ਸਟੇਡੀਅਮ ਦੇ ਬਾਹਰ ਜਰਸੀ ਵੇਚੀ ਤੇ ਹੁਣ ਮੁੱਲਾਂਪੁਰ ਸਟੇਡੀਅਮ ਦੇ ਬਾਹਰ ਆਪਣਾ ਰੁਜ਼ਗਾਰ ਚਲਾ ਰਿਹਾ ਹੈ।
ਆਈਪੀਐਲ में मुल्लापुर स्टेडियम में सुपर संडे और आईपीएल का यहां पर ये लास्ट मुकाबला होगा, लेकिन हाउसफुल है। जी हां, क्योंकि और कोई नहीं, सुपरस्टार दिग्गज क्रिकेटर विराट कोहली की टीम आरसीबी मुल्लापुर में पंजाब के साथ दो दो हाथ करने आ रही है। हालांकि पिछला मुकाबला विराट कोहली की टीम हार चुकी है पंजाब से, लेकिन दर्शकों में जोश बरकरार है। पहले मैं आपको तस्वीरें दिखा दूं। ये जो टिकट लेने की लाइन है, यानी कि ऑफलाइन जो टिकट है, जिन्होंने बुक कराया हुआ है यहां पर खड़े हुए हैं, ये यहां से टिकट लेने के लिए लाइन लगी हुई है। आप लाइन पूरी देख सकते हैं कि एक बार टिकट लेकर, ताकि जिन्होंने यहाँ पे बुकिंग कराई है वो लाइन में लगकर यहाँ पर टिकट ले लेंगे। और हमें हमने हमेशा दर्शकों की बात दिखाई है, लेकिन आज आपको एक खास इंसान से मिलवाएंगे, क्योंकि खास क्यों है। यहां पर आप देखिए कि किंग्स की भी और आरसीबी की भी जर्सियां बिक रही हैं। और ये पता कहां से आए हैं? यह है मुंबई से। आप मुंबई से आए हैं ना? क्या नाम है आपका?
हमारा नाम गयासुद्दीन खान।
गयासुद्दीन जी, मुंबई से यहाँ मोहाली मुल्लापुर हर मैच में आते हैं?
जी, हर मैच में आते हैं।
कितने टाइम से पहले उधर आते थे क्या पीसीए मोहाली?
पीछे मोहाली भी आते थे सर।
कितने सालों से?
हम दो हज़ार अठारह से आईपीएल शुरू हुआ जब से।
तब से ये सारी लेके आते हैं?
सारे लेके आते हैं।
बिक्री हो रही है?
होती है अल्हम्दुलिल्लाह, हो जाती बिक्री।
अच्छा, हो जाती है। कितने तक की हो जाती है आइडिया?
जी सर, देखिए हम तो दो सौ की जर्सी बेचते हैं, लेकिन दो सौ की आरसीबी की है।
कौन से वाली है दो सौ की? ये आरसीबी की? एक बार जर्सी दिखा दीजिए आरसीबी।
आरसीबी की है।
ये आरसीबी की है।
हाँ, ये विराट कोहली, विराट की जर्सी अठारह नंबर,
अच्छा, विराट की है, अठारह नंबर, इसकी ज़्यादा डिमांड है।
R C B full demand sir.
कितनी बिक चुकी है अभी तक सुबह से अगर बात करें?
सुबह से कि तीस चालीस पे देख दिख चुके हैं।
बेच चुके हो?
जी जी सर।
अच्छा, और किंग्स में किसकी डिमांड है?
किंग्स में अय्यर के, श्रेयस अय्यर।
श्रेयस अय्यर।
जी जी,
कहाँ है, दिखाना जरा भाई। ये है श्रेयस अय्यर की छियानवे नंबर जर्सी, इसकी काफी डिमांड है।
श्रेयस अय्यर के नाइन्टी।
ये देखो, ये गयासुद्दीन जी हैं, मुंबई से आते हैं यहाँ पर जर्सियां लेके और हर I P L में आ रहे हैं।
जी सर।
तो अब तक का कोई ऐसा मैच याद है जिसमें आपको दुकान ही खाली हो गई हो यार, सारी जर्सियां बिक गई?
हाँ, ऐसा फोर्टी परसेंट तक हुआ है सर।
अच्छा, कौन कौन से मैच में?
जी। आ, जब इंडिया वाली भी मैच होती है ना, तभी भी इंडिया और पाकिस्तान की भी मैच जब हुई थी तभी भी अच्छा जर्सी हमारा सेल हुआ था सर, माशाल्लाह।
कौन से? इंडिया वाले। अच्छा, बिक जाता है।
हाँ,
चलो, क्रिकेट से रोजगार मिल रहा है, हैं?
अरे हाँ सर, हाँ सर, हाँ बेशक।
तो हर बार मुंबई में यहीं आते हो, बाकी जगह भी जाते हो?
नहीं, हर जगह, हर जगह जैसा जहाँ टाइम मिलता है उस हिसाब से जाते हैं हम सर।
अच्छा, धर्मशाला भी जाओगे?
धर्मशाला भी जाएंगे सर, वहाँ भी जाएंगे इंशाल्लाह।
वहां भी जाते हो। तो ये जर्सियां पैक कहाँ रखते हो साथ में?
ये हमारा जो आते हैं सर, लेकर के आते हैं, ट्रांसपोर्ट से आते हैं।
अच्छा, लेकर के आते हो ट्रांसपोर्ट।
हाँ,
तो इस समय मतलब विराट कोहली की और अय्यर की जर्सी फुल डिमांड है, है?
फुल डिमांड है। हाँ, विराट कोहली ज़्यादा डिमांड है सर।
आपका कौन सा फेवरेट है?
विराट कोहली। <laughs> विराट कोहली।
विराट कोहली। पंजाब में हो लेकिन विराट कोहली फेवरेट है,
हाँ सर, लेकिन हम सारे जगह जाते हैं, लेकिन विराट के हम फैन हैं सर।
विराट के फैन है।
जी, विराट से हम बस में देखें सर, लेकिन कोशिश तो करते हैं मिलने के लिए।
अच्छा, कभी मिले हो विराट से? अच्छा, मिलने की कोशिश करते हो।
जी जी सर, हाँ।
तो मुंबई में वानखेड़े है, तो वहां से कुछ यादें जुड़ी हैं आपकी?
वानखेड़े स्टेडियम, बहुत बहुत सारी बहुत सारी यादें सर।
अच्छा, क्या क्या?
हाँ हाँ सर, अपना सचिन की सर, सचिन हमारा भी बेस्ट बेस्ट प्लेयर थे सर।
हाँ, अच्छा, तो ये सारे वहीं से आते हैं, बाकी लोग भी?
हाँ, और युवराज सिंह, अलग अलग जगह से आते हैं सर।
अच्छा, वहीं से आते हैं। चलो, बहुत बहुत शुक्रिया, बेचो।
हाँ जी जी जी।
ठीक है, तो गयासुद्दीन की बात करें तो यहाँ पर जो है जर्सियां जो हैं, ये देखिए कि मुंबई से आए हैं और यहाँ पर जर्सियां फुल बिक रही हैं। और ये वाकई देखिए, इसे कहते हैं क्रिकेट से रोजगार मिलना।
ਰੁਖ ਕਰਾਂਗੇ ਅਗਲੀ ਖਬਰ ਦਾ। ਵਿਸਾਖੀ ਮਨਾਉਣ ਪਾਕਿਸਤਾਨ ਗਿਆ ਜੱਥਾ ਭਾਰਤ ਵਾਪਸ ਪਰਤਿਆ। ਅੰਮ੍ਰਿਤਸਰ ਦੇ ਵਿੱਚ ਅਟਾਰੀ ਵਾਹਗਾ ਬਾਰਡਰ ਦੇ ਰਾਹੀਂ ਸ਼ਰਧਾਲੂ ਵਾਪਸ ਪਰਤੇ ਨੇ। ਵਾਪਸ ਪਰਤੇ ਸ਼ਰਧਾਲੂਆਂ ਨੇ ਸਰਕਾਰਾਂ ਦਾ ਵੀ ਧੰਨਵਾਦ ਕੀਤਾ ਹੈ। ਸ਼ਰਧਾਲੂਆਂ ਦੇ ਵੱਲੋਂ ਕਿਹਾ ਗਿਆ ਕਿ ਗੁਰਧਾਮਾਂ ਦੇ ਦਰਸ਼ਨ ਕਰਕੇ ਦਿਲੀ ਤਮੰਨਾ ਪੂਰੀ ਹੋਈ ਹੈ। ਪਾਕਿਸਤਾਨ ਦੀ ਸਰਕਾਰ ਨੇ ਹਰ ਸਹੂਲਤ ਦਾ ਧਿਆਨ ਰੱਖਿਆ।
ਅਸੀਂ ਅੰਮ੍ਰਿਤਸਰ ਤੋਂ ਸੀ। ਅਸੀਂ ਹੁਣ ਜਿਹੜਾ ਤਿੰਨ ਸੌ ਛੱਬੀਵਾਂ ਵਿਸਾਖੀ ਦਿਵਸ ਮਨਾਉਣ ਵਾਸਤੇ ਅਸੀਂ ਨਨਕਾਣਾ ਸਾਹਿਬ ਗਏ ਸੀ, ਉੱਥੋਂ ਬਾਅਦ ਪੰਜਾ ਸਾਹਿਬ, ਫਿਰ ਕਰਤਾਰਪੁਰ ਸਾਹਿਬ ਹੁੰਦੇ ਹੋਏ ਫਿਰ ਅਸੀਂ ਡੇਰਾ ਬਾਬਾ ਡੇਰਾ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਅਸੀਂ ਦਰਸ਼ਨ ਕੀਤੇ। ਸਾਨੂੰ ਬਹੁਤ ਵਧੀਆ ਲੱਗਿਆ, ਬਹੁਤ ਪ੍ਰੇਮ ਪਿਆਰ ਮਿਲਿਆ, ਬਹੁਤ ਸਭ ਕੁਛ ਅਰੇਂਜਮੈਂਟ ਬਹੁਤ ਅੱਛਾ ਸੀਗਾ,
ਦਰਸ਼ਨ ਕਰਕੇ ਕਿੰਨਾ ਕੁ ਆਨੰਦ ਮਿਲਿਆ?
ਬਹੁਤ ਆਨੰਦ ਮਿਲਿਆ ਜੀ। ਇਸ ਤਰ੍ਹਾਂ ਹੀ ਅਸੀਂ ਚਾਹੁੰਦੇ ਹਾਂ ਇਸ ਤਰ੍ਹਾਂ ਹੀ ਹਿੰਦੁਸਤਾਨ ਪਾਕਿਸਤਾਨ ਦੀ ਦੋਸਤੀ ਬਰਕਰਾਰ ਰਹੇ ਤੇ ਮਤਲਬ ਖੁਸ਼ੀਆਂ ਇਦਾਂ ਹੀ ਮਿਲਦੇ ਰਹਿਣ, ਆਪਸ ਵਿੱਚ ਮਿਲ- ਗਲੇ ਮਿਲਦੇ ਰਹਿਣ ਤੇ ਇਹਦੇ ਚ ਸਾਡਾ ਦੋਨਾਂ ਦਾ ਹੀ ਦੇਸ਼ਾਂ ਦਾ ਵਪਾਰ ਦਾ, ਧਾਰਮਿਕ, ਸਮਾਜਿਕ ਸਾਰੀ ਚੀਜ਼ਾਂ ਦਾ ਬਹੁਤ ਵਧੀਆ ਢੰਗ ਦੇ ਨਾਲ, ਸੁਚਾਰੂ ਢੰਗ ਦੇ ਨਾਲ ਮਤਲਬ ਚੱਲ ਸਕੂਗਾ।
ਬਹੁਤ ਵਧੀਆ ਜੀ, ਗੁਰੂ ਸਾਹਿਬ ਦੇ ਦਰਸ਼ਨ ਕਰਕੇ ਆਏ ਆ। ਖਾਲਸੇ ਦਾ ਜਨਮ ਦਿਨ। ਬਹੁਤ ਬਹੁਤ ਧੰਨਵਾਦ ਹੈ ਉਹਨਾਂ ਦਾ ਵੀ ਤੇ ਤੁਹਾਡਾ ਵੀ, ਘਲੌੜ ਵਾਲਿਆਂ ਦਾ।
ਪਹਿਲੀ ਵਾਰ ਗਿਆ ਸੀ?
ਪਹਿਲੀ ਵਾਰ ਗਏ ਜੀ।
ਰੁਖ ਕਰਾਂਗੇ ਅਗਲੀ ਖਬਰ ਦਾ। ਮੀਂਹ ਹਨੇਰੀ ਨੇ ਕਿਸਾਨਾਂ ਦੀਆਂ ਮੁਸ਼ਕਲਾਂ ਦੇ ਵਿੱਚ ਵਾਧਾ ਕਰ ਦਿੱਤਾ ਹੈ। ਨਾਕਾਫੀ ਸਾਬਤ ਹੋਏ ਨੇ ਸਰਕਾਰੀ ਪ੍ਰਬੰਧ। ਮੰਡੀਆਂ ਦੇ ਵਿੱਚ ਖੁੱਲੇ ਆਸਮਾਨ ਦੇ ਥੱਲੇ ਕਿਸਾਨਾਂ ਦੀ ਫਸਲ ਭਿੱਜ ਗਈ। ਖੇਤਾਂ ਦੇ ਵਿੱਚ ਖੜੀ ਕਣਕ ਦੀ ਫਸਲ ਦਾ ਵੀ ਵੱਡੇ ਪੱਧਰ ਤੇ ਨੁਕਸਾਨ ਹੋਇਆ। ਤੁਹਾਨੂੰ ਵੱਖ-ਵੱਖ ਜਗ੍ਹਾਵਾਂ ਦੀਆਂ ਖੇਤਾਂ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਨਾਭਾ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਕਿਸਾਨਾਂ ਦੇ ਖੇਤਾਂ ਦੇ ਵਿੱਚ ਜਿਹੜੀ ਬਿਲਕੁਲ ਫਸਲ ਪੱਕ ਚੁੱਕੀ ਸੀ, ਤਾਂ ਤੇਜ਼ ਮੀਂਹ ਤੇ ਹਨੇਰੀ ਦੇ ਚੱਲਦਿਆਂ ਇਹ ਫਸਲ ਪੂਰੀ ਜਿਹੜੀ ਕਿਸਾਨਾਂ ਦੀ ਖੇਤਾਂ ਦੇ ਵਿੱਚ ਵਿਛ ਚੁੱਕੀ ਹੈ। ਤਾਂ ਵੱਖ-ਵੱਖ ਜਗ੍ਹਾਵਾਂ ਤੇ ਹੋਰਨਾਂ ਕਈ ਜ਼ਿਲ੍ਹਿਆਂ ਦੇ ਵਿੱਚ ਕਿਸਾਨਾਂ ਦੀ ਫਸਲ ਦਾ ਇਸ ਬਦਲੇ ਮੌਸਮ ਦੇ ਕਾਰਨ ਵੱਡੇ ਪੱਧਰ ਤੇ ਨੁਕਸਾਨ ਹੋਇਆ।
ਬੀਤੀ ਰਾਤ ਜੋ ਤੇਜ਼ ਹਨੇਰੀ, ਤੇਜ਼ ਝੱਖੜ ਦੇ ਨਾਲ ਕਿਸਾਨਾਂ ਦਾ ਕਾਫੀ ਨੁਕਸਾਨ ਦੱਸਿਆ ਜਾਂਦਾ, ਕਿਉਂਕਿ ਜੋ ਪੁੱਤਾਂ ਵਾਲੀ ਫਸਲ ਜੋ ਕਣਕ ਸੀ, ਜੋ ਖੇਤਾਂ ਵਿੱਚ ਖੜੀ ਸੀ, ਉਹ ਬਿਲਕੁਲ ਧਰਤੀ ਦੇ ਨੀਚੇ ਵਿਛ ਗਈ ਆ। ਕਿਉਂਕਿ ਹੁਣ ਜੋ ਕਣਕ ਆ, ਇਸ ਨੂੰ ਵੱਢਣ ਲਈ ਘੱਟੋ ਘੱਟ ਪੰਜ ਤੋਂ ਛੇ ਦਿਨ ਦਾ ਸਮਾਂ ਚਾਹੀਦਾ, ਕਿਉਂਕਿ ਇਹ ਬਿਲਕੁਲ ਗਿੱਲੀ ਹੋ ਚੁੱਕੀ ਹੈ ਤੇ ਇਸ ਦੇ ਨਾਲ ਜੋ ਕਣਕ ਦਾ ਝਾੜ ਆ ਉਸ ਤੇ ਵੀ ਅਸਰ ਪਵੇਗਾ। ਸਾਡੇ ਨਾਲ ਇੱਥੇ ਕਿਸਾਨ ਨੇ, ਉਹਨਾਂ ਨਾਲ ਗੱਲ ਕਰਦੇ ਆ। ਕਿਸ ਤਰ੍ਹਾਂ ਦੇਖਦੇ ਹੋ ਜੋ ਇਹ ਫਸਲ ਆ, ਹੁਣ ਕਿੰਨਾ ਕੁ ਨੁਕਸਾਨ ਹੋਇਆ?
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ। ਜਦ ਜਿਹੜੀ ਤੇ ਅੱਜ ਵਢਾਈ ਹੋਈ ਉਹਨੂੰ ਹੁਣ ਜਾ ਕੇ ਪੰਜ ਸੱਤ ਦਿਨਾਂ ਨੂੰ ਵਢਾਈ, ਇਹ ਸਾਰੀ ਅੱਧੀ ਤਾਂ ਥੱਲੇ ਗਿਰ ਜਾਣੀ ਹੈ ਮਸ਼ੀਨ ਨਾਲ। ਜਦੋਂ ਮਸ਼ੀਨ ਵਾਲੇ ਮਸ਼ੀਨ ਵਾਲੇ ਵੀ ਵਢਾਈ ਵਿਚਾਰੇ ਵੱਧ ਲੈਣਗੇ, ਟਾਈਮ ਵੱਧ ਲੱਗੂਗਾ। ਖਰਚੇ ਨੂੰ ਕਿਸਾਨ ਨੂੰ ਵੱਧ ਤੋਂ ਵੱਧ ਖਰਚੇ ਹੀ ਪੈਣ ਨੂੰ ਸ਼ੁਰੂ ਹੋ ਗਿਆ। ਬਚਤ ਵਾਲਾ ਪਾਸਾ ਗਿਆ ਹੈ ਜੀ। ਨਹੀਂ, ਕਣਕ ਬਹੁਤ ਵਧੀਆ ਖੜੀ ਨੇ, ਛੇ ਮਹੀਨੇ ਦੇ ਪਾਲੀਆਂ ਹੋਈਆਂ, ਜਿਹਦੇ ਜਵਾਕਾਂ ਵਾਂਗੂ ਪਾਲੀਆਂ ਹੋਈਆਂ ਫਸਲਾਂ, ਬੁਰਾ ਹਾਲ ਕਰਤਾ, ਜਮਾਂ ਬੁਰਾ ਹਾਲ ਕਰਤਾ।
ਇਸ ਵਾਰੀ ਤੇ ਬਹੁਤ ਸਹੀ ਜਿਵੇਂ ਝਾੜ ਸੀ ਇਸ ਵਾਰੀ ਬਹੁਤ ਵਧੀਆ ਸੀ ਅੱਗੇ ਨਾਲੋਂ।
ਬਹੁਤ ਵਧੀਆ ਝਾੜ ਸੀ ਜੀ, ਜਿਹੜੇ ਪਹਿਲਾਂ ਵੱਢੀਆਂ ਗਈਆਂ ਮੀਂਹ ਤੋਂ ਪਹਿਲਾਂ ਬਹੁਤ ਵਧੀਆ ਝਾੜ ਸੀ, ਇਹ ਜਿਹੀ ਗੱਲ ਨਹੀਂ ਘੱਟ ਝਾੜ, ਪਰ ਇਹ ਹੈ ਵੀ ਝਾੜ ਵਾਲੇ ਜਿਹਨੇ ਵੱਢ ਲਈ ਉਹ ਵੀ ਮੰਡੀ 'ਚ ਰੋਲ ਰਿਹਾ। ਇਹ ਨਹੀਂ ਹੈਗਾ ਵੀ ਜਿਹੜਾ ਖੇਤ 'ਚ ਰੋਲਾ, ਖੇਤ 'ਚ ਰੋਲਾ, ਮੰਡੀ 'ਚ ਬੁਰੀ ਬੁਰੀ ਤਰ੍ਹਾਂ ਰੋਲ ਰਿਹਾ ਜਿਹੜੇ ਕੱਲ੍ਹ ਦੀਆਂ ਕਣਕਾਂ ਦੀ।
ਹੁਣ ਜਿਹੜੀ ਨੀਚੇ ਵਿਛ ਚੁੱਕੀ ਹੈ, ਇਹਦਾ ਕੀ ਨੁਕਸਾਨ ਆ, ਕਿੰਨਾ ਕੁ ਜਿਹੜਾ ਹੈਗਾ ਝਾੜ ਤੇ ਅਸਰ ਪਏਗਾ?
ਝਾੜ ਤੇ ਜੀ ਮੰਨ ਕੇ ਚੱਲੋ ਕੁਆਂਟਲ ਵਿੱਘੇ ਦਾ ਝੜੂ ਘਟੂ ਘਟੂਗਾ ਹਰ ਹਾਲਤ 'ਚ, ਇੱਕ ਕੁਆਂਟਲ ਵਿੱਘੇ ਦੇ ਮਗਰ ਘਟੂਗਾ ਜੀ। ਪਹਿਲਾਂ ਚਾਰ ਕੁਆਂਟਲ ਦੀ ਤੇ ਤਿੰਨ ਦੀ ਰੂ ਜੇ ਪਹਿਲਾਂ ਪੰਜ ਦੀ ਤੇ ਚਾਰ।
ਇਹ ਮੌਸਮ ਵਿਭਾਗ ਨੇ ਅਜੇ ਵੀ ਦੱਸਿਆ ਹੋਇਆ ਤੇਜ਼ ਹਨੇਰੀ ਤੇ ਬਾਰਿਸ਼ ਦਾ ਵੀ ਦੱਸਿਆ ਹੋਇਆ, ਫਿਰ ਤਾਂ ਹੋਰ ਵੀ ਨੁਕਸਾਨ ਹੋ ਸਕਦਾ।
ਬਹੁਤ ਨੁਕਸਾਨ ਹੋਊਗਾ ਜੀ। ਪਰਮਾਤਮਾ ਦੇ ਹੱਥ ਮੂਹਰੇ ਅਰਦਾਸ ਕਰਦੇ ਆ ਵੀ ਇਹ ਜੇ ਸਾਨੂੰ ਪੰਜ ਸੱਤ ਦਿਨ ਦੇ ਦਿਓ ਜ਼ਿਮੀਂਦਾਰਾਂ ਨੂੰ, ਦਸ ਕੁ ਦਿਨਾਂ 'ਚ ਕਣਕਾਂ ਦਾ ਕੰਮ ਨਿਬੜੂ, ਚੱਲ ਚੰਗੀਆਂ ਬਾਅਦ 'ਚ ਦੇਖੀ ਜਾਵਾਂਗੇ ਜੋ ਕੁਛ ਹੋਊਗਾ।
ਅਗਲੀ ਖਬਰ ਕਪੂਰਥਲਾ ਦੇ ਨਾਲ ਜੁੜੀ ਹੋਈ ਹੈ, ਜਿੱਥੇ ਕਿ ਕਰੰਟ ਲੱਗਣ ਦੇ ਕਾਰਨ ਦੋ ਲੋਕਾਂ ਦੀ ਮੌਤ ਹੋ ਗਈ ਹੈ। ਬਿਜਲੀ ਦੀਆਂ ਤਾਰਾਂ ਦੇ ਨਾਲ ਕਰੰਟ ਲੱਗਣ ਦੇ ਕਾਰਨ ਇਹ ਹਾਦਸਾ ਵਾਪਰਿਆ। ਮਧੂਮੱਖੀਆਂ ਦੇ ਛੱਤੇ ਤੋਂ ਸ਼ਹਿਦ ਕੱਢਣ ਸ਼ਹਿਦ ਕੱਢ ਰਹੇ ਸੀ ਦਰਅਸਲ ਦੋ ਵਿਅਕਤੀ ਤੇ ਇਸੇ ਦੌਰਾਨ ਇਹ ਹਾਦਸਾ ਵਾਪਰ ਜਾਂਦਾ ਹੈ। ਅਚਾਨਕ ਨੇੜੇ ਪਈਆਂ ਤਾਰਾਂ ਦੀ ਤਾਰਾਂ ਦੇ ਵਿੱਚ ਕਰੰਟ ਆ ਗਿਆ। ਸਚਿਨ ਤੇ ਦਿਨੇਸ਼ ਵਜੋਂ ਮ੍ਰਿਤਕਾਂ ਦੀ ਪਹਿਚਾਣ ਹੋਈ ਹੈ। ਤਾਂ ਕਪੂਰਥਲਾ ਦੇ ਵਿੱਚ ਕਰੰਟ ਲੱਗਣ ਦੇ ਕਾਰਨ ਦਰਅਸਲ ਦੋ ਲੋਕਾਂ ਦੀ ਜਾਨ ਚਲੀ ਗਈ। ਬਿਜਲੀ ਦੀਆਂ ਤਾਰਾਂ ਦੇ ਨਾਲ ਕਰੰਟ ਲੱਗਣ ਦੇ ਕਾਰਨ ਇਹ ਹਾਦਸਾ ਵਾਪਰਿਆ। ਅੱਜ ਜਾਣਕਾਰੀ ਸਾਹਮਣੇ ਆਈ ਹੈ ਕਿ ਮਧੂਮੱਖੀਆਂ ਦੇ ਛੱਤੇ ਤੋਂ ਇਹ ਦੋ ਵਿਅਕਤੀ ਜਦੋਂ ਸ਼ਹਿਦ ਕੱਢ ਰਹੇ ਸਨ ਤਾਂ ਅਚਾਨਕ ਨੇੜੇ ਪਈਆਂ ਤਾਰਾਂ ਦੇ ਵਿੱਚ ਕਰੰਟ ਆ ਜਾਂਦਾ ਹੈ, ਤਾਂ ਇਹ ਦੋਵੇਂ ਲੋਕ ਕਰੰਟ ਦੀ ਚਪੇਟ ਦੇ ਵਿੱਚ ਆ ਗਏ, ਜਿਨ੍ਹਾਂ ਦੀ ਕਿ ਮੌਤ ਹੋ ਗਈ ਹੈ।